ਚੰਡੀਗੜ੍ਹ ਤੋਂ ਇੱਕ ਬੇਹੱਦ ਦੁਖਦ ਭਰੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਟੋਭੇ 'ਚ 13 ਸਾਲ ਦੇ ਬੱਚੇ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਇਸ ਬੱਚੇ ਦੀ ਪਛਾਣ ਅਲੋਕ ਕੁਮਾਰ ਵਜੋਂ ਹੋਈ ਹੈ, ਜਿਹੜਾ ਕਿ ਕੱਲ ਦੁਪਹਿਰੇ 2 ਵਜੇ ਦਾ ਹੀ ਆਪਣੇ ਘਰ ਨਹੀਂ ਪਹੁੰਚਿਆ ਤੇ ਉਸ ਤੋਂ ਬਾਅਦ ਇਹਦੇ ਪਰਿਵਾਰਕ ਮੈਂਬਰ ਹੈ ਜਿਹੜੇ ਉਹਨੂੰ ਲੱਭਣਾ ਸ਼ੁਰੂ ਕਰ ਦਿੱਤਾ। ਲੇਕਿਨ ਜਦੋਂ ਅਲੋਕ ਦਾ ਕੁਝ ਪਤਾ ਨਾ ਚੱਲਿਆ ਤਾਂ ਇਹ ਇਸ ਦੇ ਪਿਤਾ 12:30 ਵਜੇ ਦੇ ਕਰੀਬ ਰਾਤ ਨੂੰ ਸੈਕਟਰ 31 ਥਾਣੇ 'ਚ ਪਹੁੰਚਦੇ ਆ ਤੇ ਜਿਸ ਤੋਂ ਬਾਅਦ ਜਿਹੜੇ ਬੱਚੇ ਦੀ ਗੁੰਮਸ਼ੁਦਗੀ ਦੀ, ਮਿਸਿੰਗ ਦੀ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਸੈਕਟਰ 31 ਥਾਣਾ ਦੇ ਪੁਲਿਸ ਪੂਰੀ ਰਾਤ ਭਰ ਅਲੋਕ ਕੁਮਾਰ ਦੀ ਤਲਾਸ਼ 'ਚ ਜੁਟੀ ਰਹਿੰਦੀ ਹੈ, ਲੇਕਿਨ ਅਲੋਕ ਦਾ ਕੁਝ ਨਹੀਂ ਪਤਾ ਚੱਲਦਾ। ਤੇ ਅੱਜ ਸਵੇਰੇ 8:30 ਵਜੇ ਦੇ ਕਰੀਬ ਜਦੋਂ ਪੁਲਿਸ ਆਸ-ਪਾਸ ਦੇ ਜੰਗਲ ਏਰੀਆ 'ਚ ਉਹਦੀ ਤਲਾਸ਼ ਕਰ ਰਹੀ ਸੀ, ਇਸੇ ਦੌਰਾਨ ਮੱਖਣ ਮਾਜਰਾ, ਜਿਹੜਾ ਚੰਡੀਗੜ੍ਹ ਦਾ ਪਿੰਡ ਪੈਂਦਾ ਹੈ ਮੱਖਣ ਮਾਜਰਾ, ਉਹਦੇ ਇੱਕ ਦਰਖਤ ਤੇ ਉਹਦੇ ਕੱਪੜੇ ਟੰਗੇ ਹੋਏ ਦਿਖੇ ਤਾਂ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਤਾਂ ਟੋਬੇ ਦੇ ਅੰਦਰ ਅਲੋਕ ਕੁਮਾਰ ਦੀ ਲਾਸ਼ ਜਿਹੜੀ ਹੈ ਬਰਾਮਦ ਹੋ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਕਿ ਅੰਦੇਸ਼ਾ ਵੀ ਲਗਾਇਆ ਜਾ ਰਿਹਾ, ਅੰਦਾਜ਼ਾ ਵੀ ਲਗਾਇਆ ਜਾ ਰਿਹਾ ਵੀ ਹੋ ਸਕਦਾ ਵੀ ਅਲੋਕ ਕੁਮਾਰ ਉੱਥੇ ਨਹਾਉਣ ਵੜ ਗਿਆ ਅੰਦਰ ਤੇ ਉਸ ਦੌਰਾਨ ਉਹ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਹੈ। ਅਲੋਕ ਕੁਮਾਰ ਆਪਣੇ ਪਰਿਵਾਰ ਦੇ ਨਾਲ ਪਿਛਲੇ 2 ਮਹੀਨੇ ਤੋਂ ਹੀ ਚੰਡੀਗੜ੍ਹ ਦੇ ਪਿੰਡ ਜਿਹੜਾ ਹੱਲੋ ਮਾਜਰਾ ਹੈ, ਦੀਪ ਕੰਪਲੈਕਸ 'ਚ ਰਹਿਣ ਆਇਆ ਸੀ, ਕਿਰਾਏ ਤੇ ਰਹਿੰਦੇ ਸਨ। ਤੇ ਅਲੋਕ ਕੁਮਾਰ ਦੇ ਪਿਤਾ ਕਾਫੀ ਬਿਮਾਰ ਰਹਿੰਦੇ ਹਨ ਤੇ ਉਹਦੀ ਮਾਤਾ ਜਿਹੜੀ ਹੈ ਦਿਹਾੜੀ ਕਰਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਰਹੀ ਸੀ। ਤੇ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਬੇਹੱਦ ਦੁਖਦ ਭਰੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਲੋਕ ਕੁਮਾਰ ਜਿਹੜਾ 13 ਸਾਲ ਦਾ ਬੱਚਾ ਹੈ ਤੇ ਟੋਬੇ 'ਚ ਬਰਸਾਤੀ ਪਾਣੀ ਜੰਮਿਆ ਹੋਇਆ ਸੀ ਤੇ ਉਸ ਪਾਣੀ 'ਚ ਡੁੱਬਣ ਕਾਰਨ ਉਸ ਦੀ ਮੌਤ ਹੋ ਗਈ ਹੈ। ਚੰਡੀਗੜ੍ਹ ਤੋਂ ਇੱਕ ਬੇਹੱਦ ਦੁਖਦ ਭਰੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਟੋਬੇ 'ਚ 13 ਸਾਲ ਦੇ ਬੱਚੇ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਇਸ ਬੱਚੇ ਦੀ ਪਛਾਣ ਅਲੋਕ ਕੁਮਾਰ ਵਜੋਂ ਹੋਈ ਹੈ, ਜਿਹੜਾ ਕਿ ਕੱਲ ਦੁਪਹਿਰੇ 2 ਵਜੇ ਦਾ ਹੀ ਆਪਣੇ ਘਰ ਨਹੀਂ ਪਹੁੰਚਿਆ ਤੇ ਉਸ ਤੋਂ ਬਾਅਦ ਇਹਦੇ ਪਰਿਵਾਰਕ ਮੈਂਬਰ ਹੈ ਜਿਹੜੇ ਉਹਨੂੰ ਲੱਭਣਾ ਸ਼ੁਰੂ ਕਰ ਦਿੱਤਾ। ਲੇਕਿਨ ਜਦੋਂ ਅਲੋਕ ਦਾ ਕੁਝ ਪਤਾ ਨਾ ਚੱਲਿਆ ਤਾਂ ਇਹ ਇਸ ਦੇ ਪਿਤਾ 12:30 ਵਜੇ ਦੇ ਕਰੀਬ ਰਾਤ ਨੂੰ ਸੈਕਟਰ 31 ਥਾਣੇ 'ਚ ਪਹੁੰਚਦੇ ਆ ਤੇ ਜਿਸ ਤੋਂ ਬਾਅਦ ਜਿਹੜੇ ਬੱਚੇ ਦੀ ਗੁੰਮਸ਼ੁਦਗੀ ਦੀ, ਮਿਸਿੰਗ ਦੀ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਸੈਕਟਰ 31 ਥਾਣਾ ਦੇ ਪੁਲਿਸ ਪੂਰੀ ਰਾਤ ਭਰ ਅਲੋਕ ਕੁਮਾਰ ਦੀ ਤਲਾਸ਼ 'ਚ ਜੁਟੀ ਰਹਿੰਦੀ ਹੈ, ਲੇਕਿਨ ਅਲੋਕ ਦਾ ਕੁਝ ਨਹੀਂ ਪਤਾ ਚੱਲਦਾ। ਤੇ ਅੱਜ ਸਵੇਰੇ 8:30 ਵਜੇ ਦੇ ਕਰੀਬ ਜਦੋਂ ਪੁਲਿਸ ਆਸ-ਪਾਸ ਦੇ ਜੰਗਲ ਏਰੀਆ 'ਚ ਉਹਦੀ ਤਲਾਸ਼ ਕਰ ਰਹੀ ਸੀ, ਇਸੇ ਦੌਰਾਨ ਮੱਖਣ ਮਾਜਰਾ, ਜਿਹੜਾ ਚੰਡੀਗੜ੍ਹ ਦਾ ਪਿੰਡ ਪੈਂਦਾ ਹੈ ਮੱਖਣ ਮਾਜਰਾ, ਉਹਦੇ ਇੱਕ ਦਰਖਤ ਤੇ ਉਹਦੇ ਕੱਪੜੇ ਟੰਗੇ ਹੋਏ ਦਿਖੇ ਤਾਂ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਤਾਂ ਟੋਬੇ ਦੇ ਅੰਦਰ ਅਲੋਕ ਕੁਮਾਰ ਦੀ ਲਾਸ਼ ਜਿਹੜੀ ਹੈ ਬਰਾਮਦ ਹੋ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਕਿ ਅੰਦੇਸ਼ਾ ਵੀ ਲਗਾਇਆ ਜਾ ਰਿਹਾ, ਅੰਦਾਜ਼ਾ ਵੀ ਲਗਾਇਆ ਜਾ ਰਿਹਾ ਵੀ ਹੋ ਸਕਦਾ ਵੀ ਅਲੋਕ ਕੁਮਾਰ ਉੱਥੇ ਨਹਾਉਣ ਵੜ ਗਿਆ ਅੰਦਰ ਤੇ ਉਸ ਦੌਰਾਨ ਉਹ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਹੈ। ਅਲੋਕ ਕੁਮਾਰ ਆਪਣੇ ਪਰਿਵਾਰ ਦੇ ਨਾਲ ਪਿਛਲੇ 2 ਮਹੀਨੇ ਤੋਂ ਹੀ ਚੰਡੀਗੜ੍ਹ ਦੇ ਪਿੰਡ ਜਿਹੜਾ ਹੱਲੋ ਮਾਜਰਾ ਹੈ, ਦੀਪ ਕੰਪਲੈਕਸ 'ਚ ਰਹਿਣ ਆਇਆ ਸੀ, ਕਿਰਾਏ ਤੇ ਰਹਿੰਦੇ ਸਨ। ਤੇ ਅਲੋਕ ਕੁਮਾਰ ਦੇ ਪਿਤਾ ਕਾਫੀ ਬਿਮਾਰ ਰਹਿੰਦੇ ਹਨ ਤੇ ਉਹਦੀ ਮਾਤਾ ਜਿਹੜੀ ਹੈ ਦਿਹਾੜੀ ਕਰਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਰਹੀ ਸੀ। ਤੇ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਬੇਹੱਦ ਦੁਖਦ ਭਰੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਲੋਕ ਕੁਮਾਰ ਜਿਹੜਾ 13 ਸਾਲ ਦਾ ਬੱਚਾ ਹੈ ਤੇ ਟੋਬੇ 'ਚ ਬਰਸਾਤੀ ਪਾਣੀ ਜੰਮਿਆ ਹੋਇਆ ਸੀ ਤੇ ਉਸ ਪਾਣੀ 'ਚ ਡੁੱਬਣ ਕਾਰਨ ਉਸ ਦੀ ਮੌਤ ਹੋ ਗਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।